ਜੀ, ਬਲੌਗ ਵੀਰਪਾਲ ਕੌਰ ਚ ਤੁਹਾਡਾ ਨਹੀਂ, ਬਲੌਗ Pind kale ke blog 'ਚ, ਕਿਉਂਕਿ ਬਲੌਗ ਦੋਨੇ ਚੱਲਦੇ ਨੇ, ਭੁਲੇਖਾ ਪੈ ਜਾਂਦਾ ਵਾ। ਤੇ ਬਹੁਤ ਤੁਹਾਡਾ ਤਹਿ ਦਿਲੋਂ ਧੰਨਵਾਦ ਤੁਹਾਡਾ। ਤੇ ਲਓ ਜੀ, ਆਪਾਂ ਤੁਹਾਨੂੰ ਅੱਜ ਦਿਖਾਈ ਸੀ ਬਰਾ ਬਾਰੇ, ਕਿਉਂਕਿ ਬਰਾ ਹੈਗੀ ਆ, ਇਹ ਥੋੜ੍ਹਾ ਕੰਮ ਵੱਡਾ ਹੁੰਦਾ ਵਾ। ਮੈਂ ਤੁਹਾਨੂੰ ਕੱਲਾ ਕੱਲਾ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਦੱਸੂੰਗੀ, ਕਿਉਂਕਿ ਆਪਾਂ ਕੱਲਾ ਪਹਿਲਾਂ ਤੁਹਾਨੂੰ ਮੈਂ ਦੱਸਤਾ ਵੀ ਆਪਾਂ ਇਸ ਤਰ੍ਹਾਂ ਸਿਲਾਉਣਾ ਭਰ ਲਈਆਂ। ਦੇਖੋ ਜੀ, ਇਹ ਆਪਾਂ 4 ਪੀਸ ਆ ਡਬਲ ਕਰਾਂਗੇ ਇਹਨਾਂ ਦੇ। ਤੇ ਤੁਹਾਨੂੰ ਮੈਂ ਫਿਰ ਸਵੇਰੇ ਆਪਾਂ ਘਰੇ ਜੇ ਹੋਏ ਤਾਂ ਆਪਾਂ ਜੇ ਮਸ਼ੀਨ ਡਾਈ ਤਾਂ ਮੈਂ ਤੁਹਾਨੂੰ ਦਿਖਾਵਾਂਗੇ ਬਣਾ ਕੇ ਪ੍ਰੋਪਰ ਤਰੀਕੇ ਨਾਲ। ਦੇਖੋ ਜੀ, ਵੀ ਇਸ ਤਰ੍ਹਾਂ ਵੀ ਆਪਾਂ ਜਲਦਬਾਜ਼ੀ ਨਹੀਂ ਕਰਦੇ, ਵੀ ਤੁਹਾਨੂੰ ਪਤਾ ਲੱਗਣਾ ਚਾਹੀਦਾ ਪ੍ਰੋਪਰ ਇਹ ਚੀਜ਼ ਦੇ ਵਿੱਚ। ਬਣਾਓਗੇ ਬਹੁਤ ਸੌਖੇ ਤਰੀਕੇ ਨਾਲ ਬਣ, ਕੇਰਾਂ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗੂਗਾ ਤੇ ਤੁਸੀਂ ਆਰਾਮ ਨਾਲ ਬਣਾ ਲਿਆ ਕਰੋਗੇ। ਲਓ ਜੀ, ਫਿਰ ਆਪਾਂ ਇਸ ਤਰ੍ਹਾਂ ਬਸ ਐਂ ਸਿਉਣ ਭਰ ਲੈਣੀ ਇੱਥੋਂ, ਇਹ ਭਰ ਕੇ ਤੇ ਫਿਰ ਆਪਾਂ ਤੁਹਾਨੂੰ ਚਾਰੇ ਪੱਲੇ, ਕਿਉਂਕਿ ਪਹਿਲਾਂ ਜਿਹੜੀ ਉੱਪਰਲੀਆਂ ਆਪਣੀਆਂ ਬੱਧਰੀਆਂ ਜਾਂਦੀਆਂ ਪਹਿਲਾਂ ਆਪਾਂ ਉਹ ਤਿਆਰ ਕਰਦੀਆਂ ਸੀ, ਮੇਰਾ ਵੀ ਚੇਤਾ ਭੁੱਲ ਗਿਆ, ਉਹ ਤਿਆਰ ਕਰਕੇ ਆਪਾਂ ਤੁਹਾਨੂੰ ਫੇਰ ਦਿਖਾਉਣਾ ਸੀਗਾ। ਤੇ ਚਲੋ ਜੀ, ਕੇਰਾਂ ਆਪਾਂ 4 ਪੀਸ ਕੱਟ ਲਏ ਆ। ਇਹ ਤੁਸੀਂ ਬਸ ਧਿਆਨ 'ਚ ਰੱਖਿਓ, ਜੇ ਤੁਹਾਡੇ ਬਰਾ ਆਉਂਦੀ ਹੈ 34, ਤੁਸੀਂ 9 ਇੰਚ ਦੀ ਕਟਾਈ, ਲੰਬਾਈ ਚੌੜਾਈ ਇੱਕੋ ਜਿਹੀ ਕਰਨੀ ਹੈ, ਜਿੱਦਾਂ ਰੁਮਾਲ ਹੁੰਦਾ ਨਾ ਤੁਸੀਂ ਉੱਦਾਂ ਕਰਨਾ ਵਾ। ਤੇ ਫਿਰ ਆਪਾਂ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਆਪਾਂ ਵਿੱਚੋਂ ਕੱਢਿਆ ਵੀ ਇਸ ਤਰ੍ਹਾਂ ਬਣ ਗਿਆ। ਚਲੋ ਜੀ ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ, ਤੇ ਇਹ ਆਪਾਂ ਤੁਹਾਨੂੰ ਜ਼ਰੂਰ ਪ੍ਰੋਪਰ ਬਣਾ ਕੇ ਦਿਖਾਵਾਂਗੇ ਤੁਹਾਨੂੰ। ਚਲੋ ਜੀ ਠੀਕ ਆ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਬਰਾ, ਤੁਹਾਨੂੰ ਦਿਖਾਉਣੇ ਆ ਤੁਹਾਨੂੰ। ਇਹ ਆਪਾਂ ਲੈ ਲਿਆ ਕੱਪੜਾ ਜੀ, ਕੱਪੜਾ ਬਹੁਤ ਵਧੀਆ ਵਾ, ਹੰਢਣ ਵਾਲਾ ਵੀ ਆਏ ਨਹੀਂ ਹੈਗਾ ਗਾ। ਲਓ ਜੀ, ਆਪਾਂ ਲੈ ਲਿਆ ਕੱਪੜਾ। ਇਹ ਆਪਾਂ ਲੈਣੀ ਆ ਜੀ ਜਿਨ੍ਹਾਂ ਦਾ 38 95 ਸਾਈਜ਼ ਆਉਂਦਾ ਵਾ ਬਰਾ ਦਾ, ਉਹਨਾਂ ਦਾ ਮੈਂ ਤੁਹਾਨੂੰ ਦੱਸਦੀ ਬਣਾਉਣੀ। ਲਓ ਜੀ, ਜਿਨ੍ਹਾਂ ਦੀ ਮਤਲਬ 34 ਜਾਂ 36 ਆਉਂਦੀ ਹੁੰਦੀ ਹੈ, ਉਹ ਕਟਾਈ ਤਾਂ ਰੱਖ ਸਕਦੇ ਆ 9 ਇੰਚ ਦੀ। ਜਿੱਦਾਂ ਆਪਾਂ ਕੋਲ ਆਹ ਕੱਪੜਾ ਵਾ, ਤੁਸੀਂ 9 ਇੰਚ ਦੀ ਕਟਾਈ ਕਰਨੀ ਆ। ਤੇ ਇਹ ਹੈਗੀ ਆ ਜੀ 38 95 ਵਾਲਿਆਂ ਦੇ ਨੰਬਰ। ਇਹਦੀ ਆਪਾਂ ਕਟਾਈ ਕਰਾਂਗੇ 12 ਇੰਚ ਦੀ, ਕਿਉਂਕਿ ਥੋੜ੍ਹੀ ਖੁੱਲ੍ਹੀ ਰੱਖਾਂਗੇ ਤੇ ਮਤਲਬ ਆਪਣੀ ਛਾਤੀ ਜਿਹੜੀ ਭਾਰੀ ਆ ਤੇ ਚੰਗੀ ਤਰ੍ਹਾਂ ਕਵਰ ਹੋਊਗੀ ਵਿੱਚ। ਲਓ ਜੀ, ਇਹ ਆਪਾਂ ਕੱਟਣੀ ਆ ਜੀ 12 ਇੰਚ ਦੀ। ਲਓ ਜੀ, ਆਪਾਂ ਨਿਸ਼ਾਨੀ ਲਾ ਲਈ 12 ਇੰਚ ਦੀ। ਇਹਦੀ ਲੰਬਾਈ ਵੀ 12 ਇੰਚ ਦੀ ਆਊਗੀ ਤੇ ਚੌੜਾਈ ਵੀ ਜਿਹੜੀ ਤੁਸੀਂ ਰੱਖਣੀ ਆ, ਜਾਂ ਵੀ 34 ਆਉਂਦੀ, 36 ਆਉਂਦੀ ਆ, 36 ਵਾਲੇ ਰੱਖ ਲਿਓ 10 ਇੰਚ ਦੀ, 34 ਵਾਲੇ ਰੱਖ ਲਿਓ ਤੁਸੀਂ 9 ਇੰਚ ਦੀ। ਰੱਖਣੀ ਚਾਰੇ ਪਾਸੇ ਇੱਕੋ ਜਿਹੇ ਆ, ਜਿਵੇਂ ਆਪਣੇ ਕੋਲ ਕੱਪੜਾ ਵਾ। ਦੇਖੋ ਜੀ, 12 ਇੰਚ ਦੀ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਾਉਣੀ ਆ 12 ਇੰਚ ਤੇ। ਦੇਖੋ ਜੀ, ਤੁਹਾਨੂੰ ਆਪਾਂ ਦਿਖਾਉਣੀ ਆ ਅੱਜ, ਥੋੜ੍ਹੀ ਜਿਹੀ ਡਿਮਾਂਡ ਆਪਾਂ ਪੂਰੀ ਕਰਦੇ ਹਾਂ।
ਲਓ ਜੀ, 12 ਇੰਚ ਦੀ ਆਪਾਂ 12 ਇੰਚ ਦੀ ਨਿਸ਼ਾਨੀ ਇੱਧਰ ਲਾ ਲਈ ਤੇ 12 ਇੰਚ ਦੀ ਆਪਾਂ ਨੀਚੇ ਤੱਕ ਲਾਈ ਜਾਣੀ ਨਿਸ਼ਾਨੀਆਂ। ਚੜਾਈ ਲਵਾਈ ਆਪਾਂ ਇੱਕੋ ਜਿਹੀ ਰੱਖਣੀ ਆ, ਲਵਾਈ ਚੜਾਈ ਤਾਂ ਆਪਾਂ ਕੋਈ ਫਰਕ ਨਹੀਂ ਪਾਉਣਾ ਹੈਗਾ। ਦੇਖੋ, ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਹੋ ਜੂ, ਮੈਂ ਤੁਹਾਨੂੰ ਦੱਸ ਸਿਖਾਉਣੀ ਤੁਹਾਨੂੰ ਕੱਟ ਕੇ। ਲਓ ਜੀ, ਆਪਾਂ ਹੁਣ 12-12 ਇੰਚ ਦੀ ਲਵਾਈ ਚੜਾਈ ਕੱਟ ਲਈ। ਤੁਸੀਂ ਲਵਾਈ ਤੇ ਚੜਾਈ ਸੇਮ ਇੱਕੋ ਜਿਹੀ ਕੱਟਣੀ ਹੈ ਇਹਨਾਂ ਦੀ। ਲਓ ਜੀ, ਲਵਾਈ ਤੇ ਚੜਾਈ ਇਹ ਤੁਸੀਂ ਇਸ ਤਰ੍ਹਾਂ ਪਾਉਣਾ। ਦੇਖੋ ਜੀ, ਆਪਾਂ ਤਾਂ ਆਪਦੇ ਜਾਣੇ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਦੱਸਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਕਰ ਲੈਣਾ ਹੈਗਾ। ਇਹ ਤੋਂ ਬਾਅਦ ਤੁਸੀਂ ਆਹ ਲਾੜਾ ਜਿਹੜਾ ਤੁਸੀਂ ਇਸ ਤਰ੍ਹਾਂ ਰੱਖ ਲੈਣਾ, ਜਿਹੜਾ ਆਹ ਲਾੜਾ ਨਾ, ਇੱਕ ਆਪਾਂ ਕੋਲ ਕੈਮਰਾ ਬਣਾਓ ਵੀਡੀਓ ਵਾਲਾ ਕੋਈ ਹੈ ਨਹੀਂ। ਦੇਖੋ ਜੀ, ਇਹ ਇਸ ਤਰ੍ਹਾਂ ਇਹ ਲੜ ਨੂੰ ਤੁਸੀਂ ਕਟਾਈ ਕਰ ਲੈਣੀ ਆ। ਦੇਖੋ, ਕੋਈ ਗੱਲ ਨਹੀਂ, ਮੇਰਾ ਹਰ ਇੱਕ ਵੀਡੀਓ ਤੇ ਨੰਬਰ ਹੁੰਦਾ ਨੀਚੇ, ਜੇ ਤੁਹਾਨੂੰ ਨਾ ਵੀ ਸਮਝ ਆਈ ਤੁਸੀਂ ਮੈਨੂੰ ਫੋਨ ਕਰਕੇ ਵੀ ਪੁੱਛ ਸਕਦੇ ਆ ਤੇ ਆਪਾਂ ਤੁਹਾਨੂੰ ਤਾਂ ਵੀ ਦੱਸ ਦਾਂਗੇ। ਦੇਖੋ ਜੀ, ਇਸ ਤਰ੍ਹਾਂ ਕਰ ਲਓ। ਇਹਦੀ ਆਪਾਂ ਹੁਣ ਕਾਟ ਪਾਉਣੀ ਆ। ਜਿਹੜੀ ਆਹ ਚੀਜ਼ ਹੈ ਨਾ, ਇਹ ਆਪਾਂ ਕੱਟ ਦੇਣੀ ਹੈ। ਦੇਖੋ, ਲਓ ਜੀ, ਇਹ ਵੇਸਟ ਕੱਪੜਾ, ਇਹਦਾ ਆਪਾਂ ਕੁਛ ਨਹੀਂ ਕਰਨਾ ਹੈਗਾ, ਇਹ ਵਾਧੂ ਕੱਪੜਾ। ਲਓ ਜੀ, ਦੇਖੋ ਇਸ ਤਰ੍ਹਾਂ ਕੱਟੇਗੀ। ਆਪਾਂ ਹੁਣ ਤੁਹਾਨੂੰ ਸਿਲਾਈ ਕਰਕੇ ਦੱਸਦੀ ਹਾਂ, ਕਿਉਂਕਿ ਆਪਾਂ ਤਾਂ ਘਰੇ ਬਣਾਈ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਆਪਾਂ ਤਾਂ ਘਰੇ ਹੀ ਬਣਾਉਣੇ ਹੁੰਦੇ, ਆਪਾਂ ਮੈਂ ਕਦੇ ਰੈਡੀਮੇਡ ਨਹੀਂ ਲਈਆਂ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਲਓ ਜੀ, ਇਹ ਬਣ ਜਾਂਦੇ ਚਾਰ ਹਿੱਸੇ, ਕਿਉਂਕਿ ਆਪਾਂ ਡਬਲ ਬਣਾਉਣੀ ਹੁੰਦੀ ਨਾ, ਚਾਰ ਹਿੱਸੇ ਬਣ ਗਏ ਨਾ ਆਪਣੇ। ਲਓ ਜੀ, ਇਹ ਤੁਸੀਂ ਹੁਣ ਸਿਲਾਈ ਕਰਨੀ ਆ। ਤੁਸੀਂ ਜਿਹੜੀ ਆਹ ਚੀਜ਼ ਆ ਤੁਸੀਂ ਇੱਥੋਂ ਫੜ ਲੈਣੀ ਆ। ਆਪਾਂ ਤੁਹਾਨੂੰ ਦੋ ਤਿੰਨਾਂ ਵੀਡੀਓ 'ਚ ਬਣਾ ਕੇ ਦੱਸਾਂਗੇ ਹੌਲੀ ਹੌਲੀ ਕਰਕੇ, ਆਪਾਂ ਕਾਹਲੀ ਨਹੀਂ ਕਰਦੇਗੇ।
ਜਿਨ੍ਹਾਂ ਦੇ 34 ਆਉਂਦੀ ਹੈ 9 ਇੰਚ ਦੀ ਕੱਟ ਲਿਓ, ਜਿਨ੍ਹਾਂ ਦੇ 36 ਆਉਂਦੀ ਹੈ ਉਹ ਤੁਸੀਂ ਕੱਟ ਲਿਓ 10 ਇੰਚ ਦੀ। 38 ਵਾਲੇ ਤੁਸੀਂ 11 ਦੀ ਕੱਟ ਲਓ, 38 95 ਵਾਲੇ ਤੁਸੀਂ 12 ਇੰਚ ਦੀ ਕਟਾਈ ਕਰ ਲਿਓ। ਕਿਉਂਕਿ ਕੇਰਾ ਤੁਹਾਨੂੰ ਬਣਾਉਣੀ ਆ ਗਈ, ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਬਣਾ ਲਿਆ ਕਰੋਗੇ। ਕੇਰਾ ਤੁਹਾਨੂੰ ਬਸ ਸਮਝਣ ਦੀ ਲੋੜ ਪਊਗੀ। ਦੇਖੋ, ਜੇ ਤੁਸੀਂ ਬਣਵਾਉਣੀ ਵੀ ਹੋਈ ਆਪਾਂ ਬਣਾ ਕੇ ਵੀ ਦੇਵਾਂਗੇ। ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਿਆ ਹੈਗਾ। ਇਹਦਾ ਆਪਾਂ ਰੇਟ ਲੈਂਦੇ ਜੀ 200, 200 ਰੁਪਏ। ਕਿਉਂਕਿ ਇੱਕ ਤਾਂ ਮਿਹਨਤ ਬਹੁਤ ਹੈ, ਇੱਕ ਸਮਾਨ ਆ ਜਿਹੜਾ ਵੀ ਇਕੱਠਾ ਕਰਨਾ ਬਹੁਤ ਔਖਾ ਹੈਗਾ ਬਹੁਤ। ਤੁਹਾਨੂੰ ਆਪਾਂ ਦਿਖਾਇਆ ਸੀ ਜਿਹੜਾ ਭਾਈ ਵੀ ਸਮਾਨ ਆਪਾਂ ਲੱਗਦਾ ਵਾ। ਲਓ ਜੀ ਦੇਖੋ, ਤੁਹਾਨੂੰ ਦਿਖਾਏ ਆਪਾਂ ਸਾਰੇ ਲੜ ਇਸ ਤਰ੍ਹਾਂ ਕੱਟੇ। ਵੀਡੀਓ ਥੋੜੀ ਲੰਬੀ ਬਣ ਜੂਗੀ ਪਰ ਤੁਹਾਨੂੰ ਸਮਝ ਪੂਰੀ ਆਊਗੀ। ਇਹ ਆਪਾਂ ਹਜੇ ਪਹਿਲਾ ਪਾਰਟ ਤਾਂ ਤੁਹਾਨੂੰ ਉਹ ਦਿਖਾਤਾ ਸੀ ਜੋ ਸਮਾਨ ਪੈਂਦਾ, ਦੂਜਾ ਪਾਰਟ ਆਪਾਂ ਤੁਹਾਨੂੰ ਕਟਾਈ ਦੱਸੀ ਆ। ਤੀਜੇ ਪਾਰਟ 'ਚ ਫਿਰ ਤੁਹਾਨੂੰ ਚਾਰ ਪਾਰਟ ਆਪਾਂ ਤੁਹਾਨੂੰ ਹੌਲੀ ਹੌਲੀ ਬਣਾ ਕੇ ਦਿਖਾਵਾਂਗੇ, ਪੂਰੀ ਪ੍ਰੋਪਰ ਬਣਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਦੇਖੋ ਲਓ ਜੀ ਦੇਖੋ, ਆਪਾਂ ਚਾਰੇ ਲੜ ਇਸ ਤਰ੍ਹਾਂ ਸਿਲਾਈ ਕਰ ਲਏ ਤੇ ਇਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ। ਆਪਣੇ ਚਾਰ ਪੱਲੇ ਹੋ ਗਏ ਇਹਦੇ। ਲਓ ਜੀ, ਇਸ ਤਰ੍ਹਾਂ ਹੋ ਗਏ। ਇਸ ਤਰ੍ਹਾਂ ਆਪਾਂ ਇਹਨੂੰ ਜੋੜਨੀ ਹੈ ਇਹ। ਲਓ ਜੀ,
ਹੈਲੋ।
ਲੋ ਜੀ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਮੈਂ ਤੁਹਾਨੂੰ ਨਾ ਅੱਜ ਤੁਹਾਨੂੰ ਮੈਂ ਇੰਨਾ ਕੀ ਦੱਸਦੀ ਆ। ਦੇਖੋ, ਤੁਸੀਂ ਇੰਨਾ ਜੋੜਨਾ, ਕਿਉਂਕਿ ਆਪਣਾ ਜਿਹੜੀਆਂ ਉੱਪਰਲੀਆਂ ਹੁੱਕਾਂ ਹੁੰਦੀਆਂ, ਆਪਾਂ ਉਹ ਵੀ ਸਿਲਾਈ ਕਰਨੀਆਂ। ਇਹ ਆਪਾਂ ਸਵੇਰੇ ਤਾਂ ਸ਼ਾਇਦ ਆਪਾਂ ਨਹੀਂ ਬਣਾ ਸਕਦੇ, ਆਪਾਂ ਸਵੇਰੇ ਕਿਤੇ ਬਾਹਰ ਜਾਣਾ ਵਾ, ਜੇ ਟਾਈਮ ਨਾਲ ਮੁੜਿਆ ਤਾਂ ਬਣਾ ਕੇ ਦਿਖਾਉਂਗੀ। ਤੁਸੀਂ ਕਿਹੜਾ ਇੱਥੋਂ ਇੰਨਾ ਦੇਖੋ ਵੀ ਮੈਂ ਤੁਹਾਨੂੰ ਦੱਸਤਾ ਵੀ ਇਹ ਆਪਣੀ ਹੈਗੀ ਜੀ 3895 ਵਾਲੀ ਹੈ। ਆਪਾਂ 12-12 ਇੰਚ ਦੇ ਪੀਸ ਕੱਟ ਕੇ ਆਪਾਂ ਸਿਲਾਈ ਕਰ ਲਏ। ਕੌਣ ਸੀ? ਕੋਲ ਫਿਰ। ਅੱਛਾ।
ਨਹੀਂ ਯਾਰ।
ਹਾਂ।
ਬੰਦ ਕਰ।
ਕੋਈ ਇੱਕ ਮਿੰਟ, ਚਲੋ ਜੀ ਠੀਕ ਆ, ਵਿੱਚ ਫੋਨ ਆ ਗਿਆ, ਮੈਂ ਫੋਨ ਸੁਣ ਲਵਾਂ, ਫਿਰ ਆਪਾਂ ਤੁਹਾਨੂੰ ਮਿਲਦੇ।